ਨੌਜਵਾਨ ਸ਼ਕਤੀ ਜਿੰਦਾਬਾਦ! ਨੌਜਵਾਨ ਸ਼ਕਤੀ ਜਿੰਦਾਬਾਦ! ਨੌਜਵਾਨ ਸ਼ਕਤੀ ਜਿੰਦਾਬਾਦ! ਨੌਜਵਾਨ ਸ਼ਕਤੀ ਜਿੰਦਾਬਾਦ! ਅਗਨੀ ਪਥ ਦਾ ਫੈਸਲਾ ਵਾਪਸ ਲਓ, ਵਾਪਸ।
ਅਗਨੀਪਥ ਦਾ ਫੈਸਲਾ ਵਾਪਸ ਲਓ, ਵਾਪਸ ਲਓ। ਇਹ ਕੀ ਹੋਇਆ? ਮੋਦੀ ਮੋਇਆ। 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 ਇਹ ਕੀ ਹੋਇਆ? ਮੋਦੀ ਮੋਇਆ।
ਚੌਦਾਂ ਜੂਨ ਵੀਹ ਸੌ ਬਾਈ ਨੂੰ ਸਾਡੇ ਦੇਸ਼ ਦੇ ਰੱਖਿਆ ਮੰਤਰੀ ਨੇ ਤੇ ਨਾਲ ਤਿੰਨਾਂ ਸੈਨਾ ਦੇ ਮੁਖੀ ਨੇ ਬਹੁਤ ਹੀ ਸਾਡੇ ਦੇਸ਼ ਦੇ ਵਿੱਚ ਇੱਕ ਬਹੁਤ ਗਲਤ ਫੈਸਲਾ ਲਿਆ ਹੈ, ਜਿਸ ਵਿੱਚ ਕਿ ਸਾਡੇ ਦੇਸ਼ ਦੇ ਨੌਜਵਾਨਾਂ ਦੇ ਰੋਜ਼ਗਾਰ ਨੂੰ ਇੱਕ ਬਹੁਤ ਵੱਡਾ ਸੰਕਟ ਪੈਦਾ ਹੋਇਆ ਹੈ, ਜਿੱਥੇ ਇਹ ਫੈਸਲਾ ਲਿਆ ਹੈ ਸਿਰਫ ਚਾਰ ਸਾਲ ਲਈ ਫੌਜ ਦੀ ਨੌਕਰੀ ਕਰ ਸਕਦਾ। ਅਗਨੀਪਥ ਸਕੀਮ ਜਿਹਨੂੰ ਨਾਂ ਦਿੱਤਾ ਗਿਆ ਆ, ਉਸ ਦੇ ਵਿੱਚ ਜੇ ਕੋਈ ਨੌਕਰੀ ਕਰੂਗਾ, ਨਾ ਤਾਂ ਨੌਜਵਾਨ ਇੱਧਰ ਇਸ ਪਾਰ ਦਾ ਰਿਹਾ, ਨਾ ਉਸ ਪਾਰ ਦਾ, ਕਿਉਂਕਿ ਚਾਰ ਸਾਲ ਜ਼ਿੰਦਗੀ ਦੇ ਫੌਜ ਵਿੱਚ ਦੇਣ ਤੋਂ ਬਾਅਦ ਚ ਨੌਜਵਾਨ ਕਿੱਥੇ ਜਾਊਗਾ? ਤੇ ਸਾਡੇ ਜਿੱਥੇ ਤੁਸੀਂ ਦੇਖ ਰਹੇ ਹੋ, ਪੂਰੇ ਦੇਸ਼ ਵਿੱਚ ਜਿੱਥੇ ਰੋਸ ਪ੍ਰਦਰਸ਼ਨ ਹੋ ਰਹੇ ਆ, ਸੱਠ ਤੋਂ ਵੱਧ ਜ਼ਿਲ੍ਹਿਆਂ ਵਿੱਚ ਹਿੰਸਾ ਹੋਈ ਆ, ਸਰਕਾਰੀ ਪ੍ਰਾਪਤੀ ਨੂੰ ਜਿਹੜਾ ਹੈਗਾ ਆ ਬਹੁਤ ਨੁਕਸਾਨ ਪਹੁੰਚਿਆ ਆ। ਤੇ ਮੋਦੀ ਸਮੇਂ-ਸਮੇਂ ਤੇ ਜੋ ਗਲਤ ਫੈਸਲੇ ਲੈਂਦਾ ਆ, ਪਹਿਲਾਂ ਤੁਸੀਂ ਦੇਖਿਆ ਕਿਸਾਨਾਂ ਦਾ ਫੈਸਲਾ ਸੀ, ਉਸ ਵਿੱਚ ਵੀ ਉਹਨੇ ਜਿਹੜਾ ਫੈਸਲਾ ਲਿਆ ਸੀ ਉਹਨੂੰ ਮਜਬੂਰ ਕਰ ਦਿੱਤਾ ਸੀ ਦੇਸ਼ ਦੇ ਕਿਸਾਨਾਂ ਨੇ, ਹਰ ਨੌਜਵਾਨਾਂ ਨੇ, ਕਿ ਫੈਸਲਾ ਵਾਪਸ ਲਿਆ ਜਾਵੇ। ਇਸੇ ਤਰ੍ਹਾਂ Youth Congress ਸਾਡੇ ਆਲ ਇੰਡੀਆ ਪ੍ਰਧਾਨ ਸ਼੍ਰੀ ਨਿਵਾਸ ਜੀ ਦੀ ਰਹਿਨਮਾਈ ਹੇਠ ਪੂਰੇ ਦੇਸ਼ ਵਿੱਚ ਪ੍ਰਦਰਸ਼ਨ ਕਰ ਰਹੀ ਆ। ਅੱਜ ਹੁਸ਼ਿਆਰਪੁਰ Youth Congress ਵੱਲੋਂ ਅਸੀਂ ਇੱਥੇ ਪ੍ਰਦਰਸ਼ਨ ਕੀਤਾ, ਹਰੇਕ ਹਲਕੇ ਵਿੱਚ ਪ੍ਰਦਰਸ਼ਨ ਕਰਾਂਗੇ, ਜ਼ਿਲ੍ਹੇ ਲੈਵਲ ਤੇ ਪ੍ਰਦਰਸ਼ਨ ਕਰਾਂਗੇ ਤੇ ਮਜਬੂਰ ਕਰਾਂਗੇ ਮੋਦੀ ਜੀ ਨੂੰ ਕਿ ਇਹ ਫੈਸਲਾ ਵੀ ਵਾਪਸ ਲਿਆ ਜਾਵੇ। ਧੰਨਵਾਦ ਜੀ।